ਸੰਗਲ ਨਾਲ ਬਨ ਕੇ ਦਾਤਾ ਆਪਣੇ ਪੁੱਤੇ ਨੂੰ ਲੈ ਕੇ ਆਇਆ ਇੱਥੇ ਉਹ ਤਾਂ ਘਟ ਤੇ ਲੱਗਿਆ ਹੋਇਆ ਜਿੰਦਾ ਆਪਣੇ ਆਪ ਚ ਬਿਆਨ ਕਰਦਾ ਕਿ ਬਾਪੂ ਦਾ ਪੋਤਰਾ ਕਿੰਨਾ ਕਬਸਟ ਆਹ ਨਾ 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 ਨੁਈ ਨਾ ਹੋਈ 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 ਦਾਦੇ ਦੀਆਂ ਬਾਹਾਂ ਤੇ ਵੱਡੀਆਂ ਹੋਈਆਂ ਦੰਦੀਆਂ ਪਿਓ ਦੇ ਹੱਥਾਂ ਦੇ ਉੱਤੇ ਵੱਡੀਆਂ ਹੋਈਆਂ ਦੰਦੀਆਂ ਇੱਦਾਂ ਬਰਕੀ ਵੀ ਵੱਟ ਕੇ ਲੈ ਜਾਂਦਾ ਲਾ ਕੇ ਇਦਾਂ ਨਾਲ ਦੋ ਸਾਲ ਹੋ ਗਏ ਬੰਨ ਕੇ ਰੱਖਦੇ ਆ ਜਾ ਜਾ ਦਰਵਾਜੇ ਤੂਜੇ ਘਰ ਦੇ ਭੰਨਤੇ ਨੇ ਘਰੇ ਕੋਈ ਦਰਵਾਜਾ ਨਹੀਂ ਬਚਿਆ ਕੋਈ 바ਰੀ ਨਹੀਂ ਬਚੀ ਬਾਪੂ ਦਾ ਹਦ ਤਾ ਇੰਨੀਕ ਸੋਚੀ ਸਮਝ ਵਾਪਸ ਆ ਜੇ ਵੀ ਵੀ ਇਹ ਆਪਣੇ ਆਪ ਨੂੰ ਸੰਭਾਲਣ ਇੰਨੀ ਬੇਨਤੀ ਹੈ ਜੀ ਅਰਦਾਸ ਕਰਿਓ ਜਾ ਜਾ ਆ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਸੰਗਣ ਨਾਲ ਬਨ ਕੇ ਦਾਦਾ ਆਪਣੇ ਪੋਤੇ ਨੂੰ ਲੈ ਕੇ ਆਇਆ ਇੱਥੇ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ ਉਸ ਜ਼ਿਲ੍ਹੇ ਤੋਂ ਪਹੁੰਚਿਆ ਇਹ ਪਰਿਵਾਰ ਪਿੰਡ ਦਾ ਨਾਮ ਹੈਗਾ ਕੰਬਲਪੁਰਾ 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 ਕੰਬਲ ਕੰਬਲਪੁਰਾ ਕੰਬਲਪੁਰਾ ਜਨੇਾਲਾ ਤਹਿਸੀਲ ਜੰਡਾਲਾ ਜਨੇਾਲਾ ਜਨਾਲਾ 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 ਹਾਂਜੀ ਜਿਹੜਾ ਇਹ ਗੁੱਟ ਤੇ ਲੱਗਿਆ ਹੋਇਆ ਜਿੰਦਾ ਆਪਣੇ ਆਪ ਚ ਬਿਆਨ ਕਰਦਾ ਵੀ ਬਾਪੂ ਦਾ ਪੋਤਰਾ ਕਿੰਨਾ ਕਬਸਟਾ ਦਾਦੇ ਦੀਆਂ ਬਾਹਾਂ ਤੇ ਬੰਨੀ ਵੱਡੀਆਂ ਹੋਈਆਂ ਦੰਦੀਆਂ ਪਿਓ ਦੇ ਹੱਥਾਂ ਦੇ ਉੱਤੇ ਵੱਡੀਆਂ ਹੋਈਆਂ ਦੰਦੀਆਂ ਇੱਦਾਂ ਬੁਰਕੀ ਵੀ ਵੱਡ ਕੇ ਲੈ ਜਾਂਦਾ ਲਾ ਕੇ ਇਦਾਂ ਨਾਲੋਂ ਤੁਹਾਡਾ ਕੀ ਨਾਮ ਵੀਰੇ ਸੁਖਪ੍ਰੀਤ ਸਿੰਘ ਸੁਖਪ੍ਰੀਤ ਸੁਖਪ੍ਰੀਤ ਸਿੰਘ ਦੇ ਤਿੰਨ ਬੱਚੇ ਆ ਦੋ ਬੇਟੇ ਇੱਕ ਬੇਟੀ ਦੋ ਬੇਟੀਆਂ ਦੋ ਬੇਟੀਆਂ ਇੱਕ ਬੇਟਾ ਨਹੀਂ ਦੋ ਬੇਟੇ ਗੇ ਦੋ ਬੇਟੇ ਦੋ ਬੇਟੀਆਂ ਹਾਂ ਚਾਰ ਬੱਚੇ ਆ ਹਾਂ ਚਾਰ ਤਿੰਨ ਛੋਟੇ ਇਹ ਵੱਡਾ ਵਾਂ ਛੋਟਾ ਇਹ ਵੱਡਾ ਇਹ ਸਾਰਿਆਂ ਤੋਂ ਵੱਡਾ ਹਾਂ ਇਹ ਤੋਂ ਤਿੰਨ ਛੋਟੇ ਆ ਜਨਮ ਤੋਂ ਹੀ ਬੋਲਦਾ ਨਹੀਂ ਗਾ ਕਦੇ ਜਵਾਨ ਤੋਂ ਬੋਲਿਆ ਹੀ ਨਹੀਂ ਹਾਂ ਹੁਣ ਜਦੋਂ ਛੋਟਾ ਸੀ ਉਦੋਂ ਤਾਂ ਲਾਡ ਨਾਲ ਪਾਲੀ ਗਏ ਦਾਦਾ ਵੀ ਗੁੱਦੀ ਚੱਕ ਲੈਂਦਾ ਸੀ ਬਾਪ ਵੀ ਚਾਚੇ ਤਾਏ ਵੀ ਸਾਰੇ ਲਈ ਫਿਰਦੇ ਸੀ ਪਰ ਹੁਣ ਜਦੋਂ ਜਵਾਨ ਹੋ ਗਿਆ ਕੱਪੜੇ ਲਾਹ ਦਿੰਦਾ ਨੰਗਾ ਹੋ ਜਾਂਦਾ ਫਿਰ ਸੰਗਲਣਾ ਬਣ ਲਿਆ ਕਹਿੰਦੇ 2 ਸਾਲ ਹੋ ਗਏ ਬਨ ਕੇ ਰੱਖਦੇ ਆ ਕਾਰਨ ਕੀ ਆ ਕੱਪੜੇ ਲਾਹਣ ਦਾ ਜਾਂ ਫਿਰ ਦੰਦੀਆਂ ਪੜਦਾ ਦਰਵਾਜੇ ਦਰਬੂਜੇ ਘਰ ਦੇ ਭੰਨਤੇ ਨੇ ਘਰੇ ਕੋਈ ਦਰਵਾਜਾ ਨਹੀਂ ਬਚਿਆ ਕੋਈ ਬਾਰੀ ਨਹੀਂ ਬਚੀ ਬਾਪੂ ਦੱਸਦਾ ਤੇ ਐਸੇ ਹਾਲਾਤ ਜਦੋਂ ਘਰ ਚ ਬਣ ਜਾਂਦੇ ਆ ਤੁਹਾਨੂੰ ਪਤਾ ਫਿਰ ਸਮਾਜ ਵੀ ਸਾਥ ਨਹੀਂ ਦਿੰਦਾ ਕੰਬਲ ਫੜ ਲਓ ਬਾਪੂ ਬਈ ਫਿਰ ਆਪਣੇ ਵੀ ਮੁੱਖ ਮੋੜਨ ਲੱਗ ਜਾਂਦੇ ਆ ਹਾਂ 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 ਖੜ ਖੋਲ ਨੂੰ ਕੋਲ ਪਰ ਜਿਹਨੇ ਨਿੱਕੇ ਜਿਹੇ ਨੂੰ ਪਾਲਿਆ ਗੋਦੀ 'ਚ ਰੱਖ ਕੇ ਉਹ ਦਾਦੇ ਨੂੰ ਤਾਂ ਪੋਤਾ ਪਿਆਰਾ ਉਹ ਬਾਪ ਨੂੰ ਜਿਹਨੇ ਜਦੋਂ ਪਹਿਲਾ ਪੁੱਤ ਹੋਇਆ ਸੀ ਸੇਰੇ ਬੰਨੇ ਸੀ ਲੋਹੜੀ ਮਨਾਈ ਸੀ ਕਿੰਨੀਆਂ ਉਮੀਦਾਂ ਤੇ ਇਰਮਾਨ ਹੋਣੇ ਆ ਵੀ ਅੱਜ ਮੇਰੇ ਪੁੱਤ ਹੋ ਗਿਆ ਵੀ ਬਰਾਬਰ ਦਾ ਹੋਊਗਾ ਮੇਰੇ ਨਾਲ ਮੋਢੇ ਨਾਲ ਮੋਢਾ ਲਾਊਗਾ ਅਸੀਂ ਘਰ ਨੂੰ ਇਸ ਘਰ ਦੀਆਂ ਤਕਲੀਫਾਂ ਨੂੰ ਦੂਰ ਕਰਦਾਂਗੇ ਗੁਰੂ ਕਾਰਖੰਡ ਪਾਠ ਵੀ ਕਰਾਇਆ ਜੀ ਰਾਜ ਨੂੰ ਹੋਇਆ ਹੈ ਬਾਪੂ ਦਾਦਾ ਕਹਿੰਦਾ ਖੰਡ ਪਾਠ ਵੀ ਕਰਾਇਆ ਗੁਰੂ ਘਰ ਜਦੋਂ ਇਹ ਹੋਇਆ ਸੀ ਪਰ ਪਤਾ ਨਹੀਂ ਕਰਮਾਂ ਦੀ ਜੋ ਤਕਦੀਰ ਲਿਖੀ ਆ ਨਾ ਕਿਸਮ ਵਿੱਚ ਜੋ ਲਿਖਿਆ ਜਿਵੇਂ ਕਰਮਾਂ ਦਾ ਹੋ ਕੇ ਰਹਿਣਾ ਹੁੰਦਾ ਤੇ ਅਖੀਰ ਮਨਪ੍ਰੀਤ ਹੁਣ ਸੰਗਲ ਨਾਲ ਬੰਨ ਕੇ ਰੱਖਿਆ ਹੋਇਆ ਅਖੀਰ ਮਨਪ੍ਰੀਤ ਜਿਹੜਾ 14-15 ਸਾਲਾਂ ਦਾ ਹੋ ਗਿਆ ਕਿੰਨੇ ਸਾਲਾਂ ਦਾ ਹੋ ਗਿਆ ਜੀ ਇੰਨੇ ਕਿਤਾ ਹੋ ਗਏ ਤੇ 15 ਸਾਲਾਂ ਦਾ ਮਨਪ੍ਰੀਤ ਗੱਭਰੂ ਜਵਾਨ ਜੇ ਪੜਦਾ ਹੁੰਦਾ ਤਾਂ ਹੁਣ 11ਵੀਂ 12ਵੀਂ ਚ ਹੋਣਾ ਸੀ ਤੇ 11ਵੀਂ 12ਵੀਂ ਜਦੋਂ ਬੱਚਾ ਪੜਦਾ ਮਾਂ ਪਿਓ ਨੂੰ ਤਾਂ ਉਦਾਂ ਹੀ ਹੌਸਲਾ ਹੋ ਜਾਂਦਾ ਵੀ ਪੁੱਤ ਮੇਰਾ ਗੱਭਰੂ ਹੋ ਗਿਆ ਉਹ ਫੌਜ ਚ ਭਰਤੀ ਜਾਂ ਕੋਈ ਕੰਮ ਕਰੂਗਾ ਜਦ ਪੁਲਿਸ 'ਚ ਭਰਤੀ ਹੋਊਗਾ ਵੀ ਸਾਡੇ ਘਰ ਦੇ ਹਾਲਾਤ ਬਦਲਣਗੇ ਪਰ ਇੱਥੇ ਇਹ ਦੋਨੋਂ ਪਿਓ ਪੁੱਤ ਆਪਣੀ ਤੀਜੀ ਪੀੜ੍ਹੀ ਨੂੰ ਦਾਦਾ ਆਪਣੀ ਤੀਜੀ ਪੀੜ੍ਹੀ ਨੂੰ ਲੈ ਕੇ ਆਇਆ ਆਪਣੇ ਪੋਤੇ ਨੂੰ ਪਿਓ ਆਪਣੇ ਪੁੱਤਰ ਨੂੰ ਲੈ ਕੇ ਆਇਆ ਸੰਗਲਣਾ ਬਣ ਕੇ ਪਰ ਇੱਕ ਉਮੀਦ ਲੈ ਕੇ ਆਏ ਇੱਕ ਆਸ ਲੈ ਕੇ ਆਏ ਆ ਆਪ ਨੂੰ ਦੱਸਦਾ ਵੀ ਮੈਂ ਤੁਹਾਡੀਆਂ ਵੀਡੀਓ ਦੇਖਦਾ ਹੁੰਦਾ ਸੀ ਅਸੀਂ ਤਾਂ ਕਹਿੰਦੇ ਹੁਣ ਆਸ ਮਕਾਈ ਬੈਠੇ ਸੀ ਇਹਨੂੰ ਬੰਨ ਲਿਆ ਸੀ ਵੀ ਚਲੋ ਬੰਨ ਕੇ ਰੋਟੀ ਖਵਾਈ ਚੱਲਾਂਗੇ ਵੀ ਅੱਖਾਂ ਦੇ ਸਾਹਮਣੇ ਰਹੂਗਾ ਜੇ ਬਾਹਰ ਸੜਕਾਂ ਤੇ ਫਿਰੂਗਾ ਲੋਕ ਮਾਰਨਗੇ ਕੁੱਟਣਗੇ ਕੱਲ ਨੂੰ ਕੋਈ ਫੜ ਕੇ ਲੈ ਗਿਆ ਚੱਕ ਕੇ ਤੋਂ ਕੋਈ ਭੀਖ ਮੰਗਾਊਗਾ ਕੋਈ ਗੋਹਾ ਚਕਾਊਗਾ ਘਰੇ ਬੰਨ ਲਿਆ ਸੀ ਬੰਨ ਕੇ ਰੋਟੀ ਦੇਈ ਜਾਂਦੇ ਸੀ ਵੀ ਹੁਣ ਜਦੋਂ ਨਹੀਂ ਥੋਡੀਆਂ ਵੀਡੀਓ ਦੇਖਣ ਲੱਗਿਆ ਸਾਨੂੰ ਉਮੀਦ ਹੋਈ ਸਾਡੇ ਮਨ ਚ ਆਸ ਜਾਗੀ ਵੀ ਉੱਥੇ ਲੈ ਕੇ ਚੱਲਦੇ ਤਾਂ ਫਿਰ ਬਾਪੂ ਵੀ ਉਹਨਾਂ ਨੇ ਵੀਡੀਓ ਭੇਜੀ ਮੇਰੀ ਗੱਲ ਵੀ ਹੋਈ ਸੀ ਬਾਪੂ ਜੀ ਉਹਨਾਂ ਨਾਲ ਹਾਂ ਹੋਈ ਜੀ ਬਾਪੂ ਆਪ ਵੀ ਵਿਚਾਰਾ ਠੀਕ ਨਹੀਂ ਕਿ ਕਿ ਸਾਈਡ ਬਾਪੂ ਕਹਿੰਦਾ ਮੇਰੇ ਪੇਨ ਹੋਣ ਲੱਗੇ ਕਹਿੰਦੇ ਸਿਰ ਚ ਸਾਰਾ ਸਾਈਡ ਸੁੱਨ ਹੁੰਦੀ ਆ ਬਸ ਅਰਦਾਸ ਕਰਿਓ ਹੋਰ ਕੁਝ ਨਹੀਂ ਚਾਹੀਦਾ ਵੀ ਆ ਮਨਪ੍ਰੀਤ ਸਿੰਘ ਆ ਨਾ ਇੰਨੀਕ ਜੋਗਾ ਹੋ ਜਵੇ ਵੀ ਆਪਣੀ ਸੋਝੀ ਆ ਜਾਵੇ ਇਹਨੂੰ ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜਵੇ ਕਿਉਂਕਿ 14 ਸਾਲ ਦੀ ਉਮਰ ਆ 15 ਦੀ ਹਜੇ 21 22 ਸਾਲ ਦੀ ਉਮਰ ਤੱਕ ਦਿਮਾਗ ਦੀ ਗ੍ਰੋਥ ਹੁੰਦੀ ਆ ਬੱਚੇ ਦੀ ਇੰਨੀਕ ਸੋਝੀ ਸਮਝ ਵਾਪਸ ਆ ਜਾਵੇ ਵੀ ਇਹ ਆਪਣੇ ਆਪ ਨੂੰ ਸੰਭਾਲਣ ਜੋਗਾ ਬਸ ਇੰਨੀਕ ਬੇਨਤੀ ਆ ਜੀ ਅਰਦਾਸ ਕਰਿਓ ਜਨ ਕੀ ਅਰਦਾਸ ਵਿਰਤੀ ਨਾ ਜਾਵੇ ਦਵਾਈਆਂ ਨੇ ਨਹੀਂ ਦਵਾਵਾਂ ਨੇ ਕਰਨਾ ਡਾਕਟਰਾਂ ਨੇ ਨਹੀਂ ਤੁਹਾਡੀਆਂ ਅਸੀਸਾਂ ਨੇ ਕਰਨਾ ਕਿ ਮਨਪ੍ਰੀਤ ਨੂੰ ਠੀਕ ਤੇ ਬਾਪੂ ਬੜੀਆਂ ਆਸਾਂ ਨਾਲ ਇੱਥੇ ਪਹੁੰਚਿਆ ਗੁਰੂ ਦਾ ਸਿੱਖ ਆ ਗੁਰੂ ਦੀ ਬਾਣੀ ਨਾਲ ਤੇ ਬਾਣੇ ਨਾਲ ਜੁੜਿਆ ਹੋਇਆ ਇਹ ਪਰਿਵਾਰ ਆ ਘਰ 'ਚ ਗਰੀਬੀ ਜ਼ਰੂਰ ਆ ਪਰ ਗੁਰਸਿੱਖੀ ਅੱਜ ਵੀ ਬਾਪੂ ਦੀ ਕੈਮਾ ਬਾਪੂ ਦੇ ਪੋਤ ਦੇ ਪਸ ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਵਾਸਤੇ ਅਰਦਾਸ ਕਰਿਓ ਵੀ ਇਹ ਬੱਚਾ ਠੀਕ ਹੋ ਜਾਵੇ ਆਪਣੀ ਜੋਗਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾ ਬਾਪੂ ਜਿੰਦਰੀ ਚਾਬੀ ਦੇ ਖੋਲ ਹੀ ਜਾਂਦਾ ਉਹ ਮਨਪ੍ਰੀਤ ਉਹ ਮਨਪ੍ਰੀਤ ਮਨਪ੍ਰੀਤ ਓਏ ਮੰਨਿਆ ਓਏ ਅੱਠ ਓਏ ਅਟੇ ਸ਼ੇਰਾ ਲਿਆ ਸੰਗਲ ਖੋਲਦੀ ਏ ਤੇਰਾ ਦੇਖੋ ਦਰਦ ਵੀ ਹੁੰਦਾ ਦਾਦੇ ਦੇ ਪਿਓ ਦੇ ਵੀ ਹੈ ਨਾ ਇਹ ਪਹਿਲਾਂ ਥੱਲੇ ਦੁਪੱਟਾ ਬੰਨ ਕੇ ਉੱਤੋਂ ਨਿਜੰਦਾ ਲਾਇਆ ਹੋਇਆ ਆ ਫੜੇ ਕਿ ਬਈ ਕਿਤੇ ਹੱਥ ਨਾ ਵੱਢਿਆ ਜਾਵੇ ਹੈ ਨਾ ਕਿਉਂਕਿ ਸੰਗਲ ਜਦੋਂ ਖਿੱਚਦਾ ਉਹ ਤਾਂ ਛਿੱਲ ਦਿੰਦਾ ਗੁੱਟ ਵੀ ਅੰਨਾ ਨਾਲ ਬੱਧਾ ਮੈਂ ਸੰਗਲ ਮਾਰ ਬਣਾ ਲਏ ਘਰ ਜਿਹਾ ਵਾਗਦੇ ਫੇ ਬੰਦੀ ਦਾ ਲੋਏ ਦੀ ਤਾਂ ਗਾ ਉਹਦਾ ਨਾਮ ਕਿਸੇ ਉੱਤੇ ਬੰਨੇ ਹੁੰਦਾ ਹੈ ਹਾਂਜੀ ਆ ਪਾ ਜੀ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਸਤਿ ਆਪਾਸ਼ਾ ਕਿਰਪਾ ਕਰਿਓ ਇਹ ਸੰਗਲ ਇਹ ਜਿੰਦੇ ਇਦਾਂ ਦੇ ਕਦੇ ਵੀ ਕਿਸੇ ਮਾਂ ਪਿਓ ਨੂੰ ਕਿਸੇ ਵੀ ਮਾਂ ਦੇ ਪੁੱਤ ਨੂੰ ਲਾਉਣੇ ਨਾ ਪੈਣ ਜਿੱਦਣ ਦਾਦਾ ਇਹ ਜਿੰਦਾ ਖਰੀਦ ਕੇ ਲਿਆਇਆ ਹੋ ਜਾਂ ਨਿਕਾਇਆ ਸੰਗਲ ਵੱਢ ਕੇ ਮੱਝਾ ਵਾਲਾ ਬਣਵਾਇਆ ਹੋਊ ਆਪਦੇ ਪੋਤੇ ਦੇ ਗੱਟ ਲੈਉਣ ਵਾਸਤੇ ਗੱਟ ਨੂੰ ਲਾਉਣ ਵਾਸਤੇ ਤੱਕੀ ਚੱਲਦਾ ਹੋਊ ਉਹਦੇ ਮਨ 'ਚ ਕਿਦਾਂ ਦੇ ਵਿਚਾਰ ਹੋਣਗੇ ਉਸ ਦਿਨ ਦਾਦੇ ਦੇ ਜਾਂ ਬਾਪੂ ਦੇ ਸਾਡੇ ਕੋਲੇ ਬੜੇ ਇਸ ਤਰ੍ਹਾਂ ਦੇ ਕੇਸ ਨੇ ਜਦੋਂ ਮਾਵਾ 2-2000 ਦੇ ਸੰਗਲ ਖਰੀਦ ਕੇ ਲਿਆਉਂਦੀਆਂ ਆਪਦੇ ਪੁੱਤਾਂ ਦੇ ਲਾਉਣ ਨੂੰ ਮਾਵਾ 4-4 5-500 ਦੇ ਜਿੰਦੇ ਲੈ ਕੇ ਆਉਂਦੀਆਂ ਵੱਡੇ-ਵੱਡੇ ਆਪਦੇ ਪੁੱਤਾਂ ਦੇ ਲਾਉਣ ਨੂੰ ਉਹਨਾਂ ਦੇ ਗੱਟ ਗਿੱਟਿਆਂ ਨੂੰ ਬੰਨਣ ਨੂੰ ਤੇ ਉਹਨਾਂ ਮਾਵਾਂ ਦੀਆਂ ਜਦੋਂ ਉਹਨਾਂ ਬੁਰਗਾਂ ਦੀਆਂ ਜਦੋਂ ਸੁਣੀ ਦੀਆਂ ਤਾਂ ਰੋਣਾ ਨਿਕਲਦਾ ਵੀ ਕੋਈ ਆਪਦੇ ਪੁੱਤ ਦੇ ਜਿੰਦਾ ਲਾਉਣ ਵਾਸਤੇ ਖਰੀਦ ਕੇ ਲਿਆ ਰਿਆ ਦੁਕਾਨ ਵਾਲਾ ਪੁੱਛਦਾ ਕਰਨਾ ਕੀ ਆ ਤੇ ਉਹ ਕੀ ਦੱਸਣ ਵੀ ਆਪਦਾ ਪੁੱਤ ਬੰਨਣਾ ਜਾ ਕੇ ਐਸੇ ਹਾਲਾਤ ਨਾ ਜੀ ਕਿਸੇ ਨਾਲ ਬੰਨ ਲੰਗੜਾ ਜਾਂ ਬਾਹ ਤੋਂ ਬਿਨਾਵਾ ਲੱਤ ਤੋਂ ਬਿਨਾਵਾ ਉਸ ਵਰ ਕਰ ਲੂ ਪਰ ਜਿਹਦਾ ਦਿਮਾਗ ਇਹਨੂੰ ਇਹ ਹੀ ਨਹੀਂ ਪਤਾ ਮੇਰੀ ਮਾਂ ਖੜੀ ਆ ਮੇਰੇ ਮੂਹਰੇ ਜਾਂ ਮੇਰੀ ਭੈਣ ਖੜੀ ਆ ਮੇਰੇ ਮੂਹਰੇ ਇਹ ਇਸ ਤੋਂ ਵੱਡੀ ਕੋਈ ਬਿਮਾਰੀ ਨਹੀਂ ਦੁਨੀਆ ਤੇ ਬਸ ਕਰਿਓ ਕਿਰਪਾ ਵਾਹਿਗੁਰੂ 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 ਬਾਪੂ ਇਤੋਂ ਖੁਸ਼ੀਆਂ ਨਚੋਲੀਆਂ ਭਰ ਕੇ ਲੈ ਕੇ ਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ